ਅੱਛਾ, ਇੰਡੀਆ ਦਾ ਹੀ ਸਭ ਤੋਂ ਪਹਿਲਾ trector ਹੈ ਇਹ ਉਨਾਹਠ ਗਿਆਰਾਂ ਜਿਹੜਾ ਫੋਰ ਬਾਈ ਫੋਰ ਹੋਇਆ ਵਾ, ਹਨਾ?
ਹਾਂਜੀ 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 ਸਾਰੀ ਸ਼ੋਅ ਖੁੱਲਦੀ ਆ, ਜਿਵੇਂ ਨਵੇਂ ਮਾਡਲਾਂ 'ਚ ਖੁੱਲਦੀ ਆ।
ਠੀਕ ਆ। ਵੀ ਇਹ ਆਪਾਂ ਅਪਡੇਟ ਕਰਤਾ ਯਾਨੀ ਕਿ।
ਅਪਡੇਟ ਕਰਤਾ ਇਹਦੀ ਮੈਂ, ਸਾਰੀ ਸਾਰੀ ਸ਼ੋਅ ਖੁੱਲਦੀ ਨਾ,
ਠੀਕ ਹੈ,
ਸਾਰੀ ਸ਼ੋਅ ਖੁੱਲਦੀ ਇਹਦੀ।
ਵੀ ਨਵੇਂ ਵਾਂਗੂ ਬਣਾਤਾ ਇਹ।
ਹਾਂ, ਸਾਰਾ ਨਵੇਂ ਵਾਂਗੂ ਬਣਾਤਾ। ਇਹ ਤਾਂ ਜਿਵੇਂ trector ਆ, ਇਹ ਇਹਦਾ ਫੁੱਲ ਤਿਆਰ ਹੋਇਆ ਵਾ।
ਹੂੰ ਹਾਂ, ਇਹ ਜਮਾਂ ਤਿਆਰ ਹੈ ਵੀ ਇਹਦਾ ਸਾਰਾ।
ਹਾਂ, ਇਹ ਤੇ ਘੱਟੋ ਘੱਟ ਤੇਰਾਂ ਚੌਦਾਂ ਲੱਖ ਰੁਪਏ ਲੱਗ ਗਿਆ।
ਇਹ ਇਹਦਾ ਖਰਚਾ ਕਿੰਨਾ ਆ ਗਿਆ ਹੋਣਾ ਟੋਟਲ? ਤੇਰਾਂ ਚੌਦਾਂ ਲੱਖ ਰੁਪਏ ਲੱਗ ਗਿਆ। ਠੀਕ ਹੈ,
ਹਾਂਜੀ, ਟਾਇਰ ਨਵੇਂ, ਰਿਮ ਨਵੇਂ, ਕੱਲੀ ਕੱਲੀ ਚੀਜ਼ ਨਵੀਂ ਇੰਜਨ।
ਵੀ ਇਹਦੀ ਕੱਲੀ ਕੱਲੀ ਚੀਜ਼ ਆਪਾਂ ਚੇਂਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਝੋਟਾ ਟਰੈਕਟਰ ਵਿਖਾਵਾਂਗੇ। ਇੰਡੀਆ ਦਾ ਪਹਿਲਾ ਫੋਰ ਬਾਈ ਫੋਰ ਉਨਾਹਠ ਗਿਆਰਾਂ ਇਹ, ਤੇ ਆ ਬਾਈ ਜੀ ਹੋਰੀ ਲੈ ਕੇ ਆਏ ਆ Bathinda ਮੇਲੇ ਦੇ ਵਿੱਚ, ਤੇ ਆਪਾਂ ਇਹਨਾਂ ਨਾਲ ਕਰਾਂਗੇ ਗੱਲਬਾਤ, ਵੇਖਾਂਗੇ ਵੀ ਇਹਨੂੰ ਮੋਡੀਫਾਈ ਕਰਨ ਤੇ ਕਿੰਨਾ ਕੁ ਖਰਚਾ ਆ ਗਿਆ, ਤੇ ਜੇ ਕਿਸੇ ਵੀਰ ਨੇ ਕਰਵਾਉਣਾ ਹੋਵੇ ਕਿੰਨੇ ਕੁ ਉਹਦਾ ਕਿੰਨੇ ਕੁ ਉਹਦੇ ਪੈਸੇ ਲੱਗ ਜਾਣਗੇ। ਤੇ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਕੱਲੀ ਕੱਲੀ ਆਪਾਂ ਡਿਟੇਲ ਦੱਸਾਂਗੇ ਵੀ ਕੀ ਕੁਛ ਇਹਦੇ ਵਿੱਚ ਲੱਗਿਆ, ਫੋਰ ਬਾਈ ਫੋਰ ਵੀ ਕਰਿਆ ਤੇ ਹੋਰ ਵੀ ਇਹਦੇ ਵਿੱਚ ਕੀ ਕੁਛ ਚੇਂਜ ਕਰਿਆ, ਹਨਾ? ਸਾਰੀਆਂ ਗੱਲਾਂ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਕਰਦੇ ਹਾਂ ਬਾਈ ਜੀ ਹੋਰਾਂ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਜਿਹੜਾ ਆਪਾਂ trector ਵੇਖੀ ਜਾਂਦੇ ਉਨਾਹਠ ਗਿਆਰਾਂ, ਹਨਾ, ਤੇ ਇਹ ਵੀ ਇਹਦੇ ਵਿੱਚ ਕੀ ਖਾਸੀਅਤ ਹੈ ਵੀ ਆਪਾਂ ਫੋਰ ਬਾਈ ਫੋਰ ਕਰਾਈ ਫਿਰਦੇ ਆਂ ਨੂੰ?
ਹਾਂਜੀ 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 ਫੋਰ ਬਾਈ ਫੋਰ ਕਰਦੇ ਆ ਬਈ, ਆਪਣੀ ਮੋਡੀਫਿਕੇਸ਼ਨ ਦਾ ਕੰਮ ਆ ਭਾਈ ਰੂਪੇ, ਆਪਣੀ ਵਰਕਸ਼ਾਪ ਆ ਭਾਈ ਰੂਪੇ, ਰੂਪ ਐਗਰੋ ਦੇ ਨਾਂ ਤੇ।
ਠੀਕ ਹੈ ਜੀ। ਹੂੰ ਹੂੰ
ਇਹ ਆਪਣਾ YouTube ਦੇ ਚੈਨਲ ਆ, ਇੱਕ Instagram ਤੇ ਚੈਨਲ ਆ, ਆਪਾਂ ਪੇਜ ਉੱਤੇ ਵੀਡੀਓ ਪਾਉਣੇ ਰਹਿੰਦੇ ਆ।
ਠੀਕ ਹੈ ਜੀ।
ਇਹ ਆਪਾਂ ਫੋਰ ਵੀਲ ਕੀਤਾ, ਸਭ ਤੋਂ ਪਹਿਲਾ trector ਆਪਣਾ ਇੰਡੀਆ ਦਾ, ਇੰਡੀਆ ਇੰਡੀਆ ਦਾ ਸਭ ਤੋਂ ਮੰਨ ਲਓ ਪਹਿਲਾ trector.
ਅੱਛਾ, ਇੰਡੀਆ ਦਾ ਹੀ ਸਭ ਤੋਂ ਪਹਿਲਾ trector ਹੈ ਇਹ ਉਨਾਹਠ ਗਿਆਰਾਂ ਜਿਹੜਾ ਫੋਰ ਬਾਈ ਫੋਰ ਹੋਇਆ ਵਾ, ਹਨਾ?
ਹਾਂਜੀ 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 ਹਾਂਜੀ
ਠੀਕ ਆ। ਤੇ ਇਹ ਰੀਜਨ ਕੀ ਸੀ ਆਪਣਾ ਫੋਰ ਬਾਈ ਫੋਰ ਕਰਨ ਦਾ ਇਹਨੂੰ?
ਰੀਜਨ ਇਹਦੀ ਲੋਕਾਂ ਦੀ ਡਿਮਾਂਡ ਬਹੁਤ ਸੀ ਵੀ ਕਹਿੰਦੇ ਵੀ ਇਹਨੂੰ ਫੋਰ ਬਾਈ ਫੋਰ ਕਰੋ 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 ਫੋਰ ਬਾਈ, ਹਰ ਇੱਕ ਬੰਦਾ ਹੀ ਕਹਿੰਦਾ ਵੀ ਫੋਰ ਵੀਲ ਕਰੋ, ਫੋਰ ਵੀਲ ਕਰੋ।
ਹੂੰ ਹੂੰ
ਇਹ ਜੇ ਸੋਧਾਂ ਬਹੁਤ ਕਰਤੀਆਂ ਹੁਣ, ਜਿਵੇਂ ਫਲੈਟ ਪਲੇਟਫਾਰਮ ਆ, ਮਡਗਾੜ ਮਡਗਾੜ ਵੀ ਬਿਨਾਂ ਰੇਤਾ ਨਹੀਂ, ਗਲਦੇ ਗੁਲਦੇ ਨਹੀਂ, ਦੂਸਰੇ ਮਗਰਾੜ ਆ ਬਣਾਏ ਵੇ ਆਪਦੇ ਹੱਥੀਂ ਬਣਦੇ ਆ,
ਕਿਵੇਂ? ਆਹਾ, ਵੀ ਇਹ ਵੀ ਇਹ ਗਲਦੇ ਨਹੀਂ ਹੈ।
ਨਾ ਨਾ ਗਲਦੇ ਨਹੀਂ ਇਹ।
ਠੀਕ ਹੈ,
ਟੈਂਕੀ ਅਸੀਂ ਆਪ ਵੀ ਬਣਾਉਣੇ ਆ ਪੂਰੀ ਹੈਵੀ, ਜਿਵੇਂ ਇਹਦੀ ਸ਼ੋਅ ਸ਼ੋਅ ਆ, ਜਿਵੇਂ ਇਹਦੀ ਸ਼ੋਅ ਖੁੱਲਦੀ ਹੈ, ਇਹਦੀ ਸਾਰੀ ਸ਼ੋਅ ਖੁੱਲਦੀ ਆ, ਜਿਵੇਂ ਨਵੇਂ ਮਾਡਲਾਂ 'ਚ ਖੁੱਲਦੀ ਆ।
ਠੀਕ ਹੈ। ਅੱਛਾ, ਵੀ ਇਹ ਆਪਾਂ ਅਪਡੇਟ ਕਰਤਾ ਯਾਨੀ ਕਿ।
ਅਪਡੇਟ ਕਰਤਾ ਇਹਦੀ ਮੈਂ, ਸਾਰੀ ਸਾਰੀ ਸ਼ੋਅ ਖੁੱਲਦੀ ਨਾ,
ਠੀਕ ਹੈ,
ਸਾਰੀ ਸ਼ੋਅ ਖੁੱਲਦੀ ਇਹਦੀ।
ਵੀ ਨਵੇਂ ਵਾਂਗੂ ਬਣਾਤਾ ਇਹ।
ਹਾਂ, ਸਾਰਾ ਨਵੇਂ ਵਾਂਗੂ ਬਣਾਤਾ।
ਹੂੰ ਨਹੀਂ ਤੇ ਇਹ ਇਹਦੇ ਵਿੱਚ ਫਿਰ ਆਪਣਾ ਵੀ ਫੋਰ ਬਾਈ ਫੋਰ ਕਰਨ 'ਚ ਖਰਚਾ ਕਿੰਨਾ ਕੁ ਆ ਜਾਂਦਾ?
ਫੋਰ ਬਾਈ ਫੋਰ ਕਰਨ ਤੇ ਯਾਰ ਸਾਢੇ ਤਿੰਨ ਲੱਖ ਰੁਪਏ ਖਰਚਾ ਆਉਂਦਾ।
ਸਾਢੇ ਤਿੰਨ ਲੱਖ ਰੁਪਈਆ ਕੱਲਾ ਫੋਰ ਬਾਈ ਫੋਰ ਕਰਨ ਤੇ।
ਹਾਂ, ਕੱਲਾ ਫੋਰ ਵੀਲ ਕਰਨ ਤੇ। ਹਾਂ, ਬਾਕੀ ਜਿਹੜਾ ਮੋਡੀਫਿਕੇਸ਼ਨ ਦਾ ਕੰਮ ਵੱਖਰਾ, ਉਹ ਜਿਵੇਂ ਪਲੇਟ
ਨਹੀਂ, ਮੋਡੀਫਿਕੇਸ਼ਨ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਸੀ ਆਪਾਂ ਮੜਗਾੜ ਵੀ ਦੂਜੇ ਪਾਤੇ, ਹਨਾ, ਸ਼ੋ ਵੀ ਖੁੱਲਣ ਲਾਤੀ, ਵੀ ਹੋਰ ਇਹਦੇ ਵਿੱਚ ਕੀ ਕੀ ਆਪਾਂ ਚੇਂਜ ਕਰਿਆ?
ਹਾਂ ਆ ਪਲੇਟਫਾਰਮ ਪਲੇਟਫਾਰਮ ਆ ਜਿਹੜਾ ਥੱਲੇ, ਉਹ ਟਾਇਰ ਦਾ ਫਲੈਟ ਬਣ ਜਾਂਦਾ।
ਹੂੰ ਹੂੰ
ਤੇ ਬਾਕੀ ਚੜ੍ਹਨ ਉਤਰਨ ਨੂੰ ਦੋਨੇ ਪਾਸੇ ਆ, ਬੰਦਾ ਹਰ ਵਕਤ ਚਲਾਉਂਦਾ ਕਰਦਾ।
ਵੀ ਉਹ ਆਪਾਂ ਪੈਰਦਾਨ ਵੀ ਨਵੇਂ ਲਾਤੇ ਹਨਾ।
ਹਾਂਜੀ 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 ਪੈਰਦਾਨ ਤਾਂ ਇਹ ਆ, ਪਲੇਟਫਾਰਮ ਹੀ ਹੋਗਾ ਪੈਰਦਾਨ।
ਇੱਧਰ ਆ ਜਾਓ ਮਾੜਾ ਜਿਹਾ। ਹੂੰ ਵੀ ਆਹ ਚੀਜ਼ ਦੀ ਵੀ ਆਪਾਂ ਮੋਡੀਫਿਕੇਸ਼ਨ ਕਰੀ ਆ।
ਹਾਂਜੀ
ਤੇ ਇੱਕ ਤੁਸੀਂ ਦੱਸਿਆ ਵੀ ਆਪਾਂ ਟੈਂਕੀ ਵੀ ਆਪ ਬਣਾਉਣੇ ਆ ਹਨਾ।
ਹਾਂਜੀ ਪਲੇਟ ਟੈਂਕੀ ਆ, ਟੈਂਕੀ ਸਾਡਾ ਪਹਿਲਾਂ ਦਾ ਕੰਮ ਆ, ਟੈਂਕੀ ਮਗਰਾੜ ਦਾ ਤਾਂ ਸਾਡਾ ਪਹਿਲਾਂ ਦਾ ਕੰਮ ਆ ਸਾਡਾ। ਹੁਣ ਹੁਣ ਅਸੀਂ ਨਾਲ ਫੋਰ ਵੀਲ ਦਾ ਕਰਨ ਲੱਗ ਗਏ।
ਹੂੰ
ਸਾਰਾ ਸਿਸਟਮ ਸੁਸਟਮ ਸਾਰਾ ਐਂ trector ਤਿਆਰ ਕਰਕੇ ਦਿੰਦੇ ਆ, ਮੋਡੀਫਿਕੇਸ਼ਨ ਕਰਕੇ ਫੁੱਲ ਜਮਾ।
ਹੂੰ ਨਹੀਂ, ਜੇ ਕਿਸੇ ਵੀਰ ਨੇ ਇਹ ਕਰਵਾਉਣਾ ਹੋਵੇ ਵੀ ਆਪਣੇ ਕੋਲੇ ਕਿਵੇਂ ਪਹੁੰਚ ਕਰੇ, ਕੀ ਆਪਣਾ ਨੰਬਰ ਹੈ, ਕੀ ਐਡਰੈਸ ਹੈ?
ਨੰਬਰ ਨੰਬਰ ਹੈਗਾ ਜੀ ਆਪਣਾ ਅਠਾਨਵੇਂ ਅੱਠ ਸੌ ਅਠਾਸੀ ਗਿਆਰਾਂ ਇੱਕ ਪੈਂਹਠ, ਭਾਈ ਰੂਪਾ ਪਿੰਡ ਆ, ਜ਼ਿਲ੍ਹਾ Bathinda, ਰਾਮਪੁਰਾ ਫੂਲ ਰੋਡ ਤੇ ਆਪਣੇ
ਹੂੰ ਠੀਕ ਹੈ।
ਕੋਈ ਰੰਗ ਕਰਨ ਵਾਲਾ trector ਨੂੰ ਕਿਤੇ ਚੰਗਾ ਯਾਰ ਕਿਹੜਾ ਹੈ?
ਵਰਕਸ਼ਾਪ। ਹਾਂਜੀ,
ਰੰਗ ਕਰਨ ਵਾਲਾ
ਰੰਗ ਕਿਹੜਾ trector ਹੈ ਜੀ ਤੁਹਾਡਾ?
ਐਂਟਰ ਹੈ, ਅਠੱਤਰ ਮਾਡਲ ਪੁਰਾਣਾ।
ਐਂਟਰ ਕਰਵਾ ਦਾਂਗੇ ਆਪਾਂ, ਸਾਰਾ ਰੰਗ ਰੁੰਗ ਦਾ ਤਿਆਰ ਕਰਕੇ ਦਿੰਦੇ ਆ। ਆਪਣਾ ਸਾਰਾ ਕੰਮ ਮੋਡੀਫਿਕੇਸ਼ਨ ਦਾ ਹੀ ਆ।
ਅੱਛਾ,
ਹਾਂ, ਸਾਰਾ ਕੰਮ ਆਪਣੇ ਵਰਕਸ਼ਾਪ ਤੇ ਹੁੰਦਾ।
ਰੰਗ ਕਰਾ ਦੇ?
ਹਾਂ, ਰੰਗ ਕਰਦੇ ਆ। ਹਾਂਜੀ, ਭਾਈ ਰੂਪੇ।
ਰੰਗ ਕਰਦੇ ਤੂੰ?
ਹਾਂਜੀ ਹਾਂਜੀ ਸਾਰਾ ਰੰਗ, ਸਾਰਾ ਸਾਰੇ trector ਹੀ ਤਿਆਰ ਕਰਕੇ ਦਿੰਦੇ ਆ, ਦਿਖਾਉਣ ਵਾਸਤੇ ਹੀ ਆ।
ਤੁਹਾਡਾ ਕੋਈ ਕਾਰਡ?
ਹਾਂਜੀ, ਕਾਰਡ ਆਉਂਦੇ ਆ, ਕਾਰਡ ਤੁਹਾਨੂੰ ਦੇ ਦਿੰਦੇ ਆ, ਨੰਬਰ ਦੇ ਦਿੰਦੇ ਆ ਤੁਹਾਨੂੰ।
ਤੇ ਵੀਰੇ ਜੇ ਹੁਣ ਆਪਾਂ ਗੱਲ ਕਰੀਏ ਵੀ ਮੋਟਾ ਮੋਟਾ ਸਾਰਾ ਖਰਚਾ ਆਪਣਾ ਕਿੰਨਾ ਕੁ ਆ ਜੇ ਕਿਸੇ ਵੀਰ ਨੇ ਕਰਵਾਉਣਾ ਹੋਵੇ ਮੋਡੀਫਿਕੇਸ਼ਨ, ਵੀ ਨਾਰਮਲ ਕਰਵਾਉਣਾ ਹੋਵੇ?
ਜਿਵੇਂ ਵੀਰ ਨੇ ਕਰਾਉਣਾ ਹੋਵੇ, ਜਿਵੇਂ ਇਹ ਇਹ ਤਾਂ ਜਿਵੇਂ trector ਆ, ਇਹ ਇਹਦਾ ਫੁੱਲ ਤਿਆਰ ਹੋਇਆ ਵਾ।
ਹਾਂ, ਇਹ ਜਮਾਂ ਤਿਆਰ ਹੈ ਵੀ ਇਹਦਾ ਸਾਰਾ ਇਹ ਇਹਦਾ ਖਰਚਾ ਕਿੰਨਾ ਆ ਗਿਆ ਹੋਣਾ ਟੋਟਲ?
ਹਾਂ, ਇਹ ਤੇ ਘੱਟੋ ਘੱਟ ਤੇਰਾਂ ਚੌਦਾਂ ਲੱਖ ਰੁਪਏ ਲੱਗ ਗਿਆ।
ਤੇਰਾਂ ਚੌਦਾਂ ਲੱਖ ਰੁਪਏ ਲੱਗ ਗਿਆ। ਠੀਕ ਆ।
ਹਾਂਜੀ, ਟਾਇਰ ਨਵੇਂ, ਰਿਮ ਨਵੇਂ, ਕੱਲੀ ਕੱਲੀ ਚੀਜ਼ ਨਵੀਂ ਇੰਜਨ।
ਵੀ ਇਹਦੀ ਕੱਲੀ ਕੱਲੀ ਚੀਜ਼ ਆਪਾਂ ਚੇਂਜ ਕਰਤੀ।
ਹਾਂ ਹਾਂ ਇੰਜਨ ਦੀ ਕੱਲੀ ਕੱਲੀ ਚੀਜ਼ ਨਵੀਂ ਆ।
ਤੇ ਵੀ ਆਪਾਂ ਉਨਾਹਠ ਗਿਆਰਾਂ ਤੋਂ ਇਲਾਵਾ ਹੋਰ ਵੀ ਟਰੈਕਟਰਾਂ ਦੀ ਮੋਡੀਫਿਕੇਸ਼ਨ ਕਰਦੇ ਆ?
ਨਾਟਕ ਕਰਾਂ ਜ਼ਿਆਦਾ ਕਰਦੇ ਆ, ਨਾਟਕ ਕਰਾਂ ਕਰਦੇ ਆ ਕੱਲਾ।
ਜਿਆਦਾ ਉਨਾਹਠ ਗਿਆਰਾਂ ਕਰਦੇ ਆ। ਠੀਕ ਆ।
ਹਾਂਜੀ,
ਤੇ ਲਓ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਓਕੇ, ਸਤਿ ਸ਼੍ਰੀ ਅਕਾਲ।
ਤੇ ਬਾਕੀ ਕਿਸੇ ਨੇ ਮੋਡੀਫਿਕੇਸ਼ਨ ਕਰਵਾਉਣੀ ਹੋਵੇ ਟਰੈਕ ਤੁਸੀਂ ਵੇਖ ਸਕਦੇ ਹੋ।
ਆਹ ਆਪਣਾ ਐਡਰੈਸ ਆ ਮੂਹਰੇ, ਆਹ ਨੰਬਰ ਆਵੇ ਆ ਮੂਹਰੇ ਲਿਖਿਆ।
ਆਹਾ, ਠੀਕ ਆ।
ਹਾਂ
ਇਹ ਐਡਰੈਸ ਆ ਬਾਈ ਹੋਰਾਂ ਦਾ, ਰੂਪ ਐਗਰੋ ਭਾਈ ਰੂਪਾ ਹਨਾ, ਫੋਰ ਬਾਈ ਫੋਰ ਨੰਬਰ ਤੁਸੀਂ ਵੇਖ ਸਕਦੇ ਹੋ।
ਹਾਂਜੀ ਹਾਂਜੀ
ਬਾਕੀ ਟਰੈਕ ਵੇਖੋ ਤੁਸੀਂ, ਬਹੁਤ ਹੀ ਸੋਹਣਾ ਹੈ। ਜਿਵੇਂ ਬਾਈ ਨੇ ਕਿਹਾ ਵੀ ਇੰਡੀਆ ਦਾ ਪਹਿਲਾ ਫੋਰ ਬਾਈ ਫੋਰ ਟਰੈਕ ਹੈ ਇਹ, ਤੇ ਦੇਖਣ 'ਚ ਹੈ ਵੀ ਯੂਨਿਕ, ਸੋਹਣਾ ਵੀ ਬਹੁਤ ਲੱਗਦਾ। ਤੇ ਆਹ ਲਾਈਟਾਂ ਦਾ ਕੰਮ ਵੀ ਦੇਖੋ ਤੁਸੀਂ ਕਿਵੇਂ ਕੀਤਾ।
ਹਾਂਜੀ
ਇਹ ਵੀ ਬਾਈ ਆਪਾਂ ਹੀ ਕੀਤਾ, ਇਹ ਜਿਹੜੇ ਲਾਈਟਾਂ ਵਿੱਚ ਐਂ ਕਰੀਆਂ, ਇਹ ਲਾਈਟਾਂ ਵੀ ਆਪਾਂ ਆਪ ਹੀ ਕਰਦੇ ਆਂ ਵਿੱਚ।
ਹਾਂਜੀ ਹਾਂ, ਸਾਰਾ ਮੋਡੀਫਿਕੇਸ਼ਨ ਕਰਕੇ ਹੀ ਦਿੰਦੇ ਸਾਰਾ ਜਿਹੜਾ ਕਰਾਉਣਾ।
ਠੀਕ ਆ। ਤੇ ਜੇ ਕਿਸੇ ਵੀਰ ਨੇ ਇਹ ਮੋਡੀਫਾਈ ਕਰਾਉਣਾ ਹੋਵੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਹੁਣ ਮਿਲਦੇ ਆ ਆਪਾਂ ਹੋਰ ਵੀਡੀਓ ਦੇ ਵਿੱਚ ਤੇ ਵਿਖਾਉਣੇ ਆ ਤੁਹਾਨੂੰ ਬਠਿੰਡੇ ਮੇਲੇ ਦੇ ਵਿੱਚ ਹੋਰ ਕੀ ਕੁਛ ਐਤਕੀ ਪਹੁੰਚਿਆ।